Mangal 7th Son YouTube channel ਹਰ ਵੇਲੇ ਇਹ ਕੋਸ਼ਿਸ਼ ਕਰਦੀ ਰਹਿੰਦਾ ਹੈ ਕਿ ਆਪਣੇ ਸਰੋਤਿਆਂ ਨੂੰ ਕੁਛ ਨਾ ਕੁਛ ਨਵਾਂ ਦਿਖਾਇਆ ਜਾਵੇ। ਅੱਜ ਇੱਕ ਅਜਿਹੀ ਚੀਜ਼, ਅਜਿਹਾ ਉੱਦਮ ਤੁਹਾਨੂੰ ਦਿਖਾਲਣ ਜਾ ਰਿਹਾ ਹੈ, ਜਿਸ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਅਹਿਸਾਸ ਹੋ ਜਾਏਗਾ ਕਿ
In 300 metres, turn right.
ਬੇਹਿੰਮਤੇ ਸ਼ਿਕਵੇ ਕਰਨ ਮੁਕੱਦਰਾਂ ਦਾ, ਉਗਣ ਵਾਲੇ ਉਗ ਪੈਂਦੇ ਨੇ ਪੱਥਰਾਂ ਦਾ ਸੀਨਾ ਪਾੜ ਕੇ। ਜੇ ਮਨ 'ਚ ਚਾਹਤ ਹੋਵੇ ਕਿ ਮੈਂ ਕੋਈ ਕੰਮ ਕਰਨਾ ਹੈ, ਮੈਂ ਆਪਣਾ ਟਾਰਗੇਟ ਅਚੀਵ ਕਰਨਾ ਹੈ, ਤੇ ਉਹਦੇ ਲਈ ਰਸਤੇ ਆਪੇ ਖੁੱਲ੍ਹ ਜਾਂਦੇ ਨੇ। ਕੁਛ ਖੋਲ੍ਹਣੇ ਪੈਂਦੇ ਨੇ, ਪਹਿਲ ਕਰਨੀ ਪੈਂਦੀ ਹੈ। ਅਜਿਹੀ ਹੀ ਪਹਿਲ ਕਰਨ ਲਈ ਇੱਕ ਸਟੱਡੀ ਕਰਨ ਆਇਆ ਹੋਇਆ ਸਟੂਡੈਂਟ, ਜਿਹਨੂੰ ਕਿ ਆਸਟ੍ਰੇਲੀਆ ਦੇ ਪਰਥ ਸਿਟੀ ਵਿੱਚ ਪਹੁੰਚੇ ਨੂੰ ਬਹੁਤ ਥੋੜ੍ਹਾ ਟਾਈਮ ਹੋਇਆ ਹੈ, ਤੇ ਆਉਂਦਿਆਂ ਹੀ ਉਹਨੇ ਇੱਕ ਅਜਿਹਾ ਉਪਰਾਲਾ ਸ਼ੁਰੂ ਕੀਤਾ ਹੈ ਕਿ ਜਿਹਦੇ ਨਾਲ ਉਹ ਕੋਸ਼ਿਸ਼ ਕਰ ਰਿਹਾ ਹੈ ਕਿ ਮੈਂ ਜੋ ਵੀ ਆਪਣੀਆਂ ਫੀਸਾਂ ਨੇ, ਮੇਰੇ ਐਕਸਪੈਂਸਿਵ ਨੇ, ਜਾਂ ਹੋਰ ਮੈਂ ਆਪਣੇ ਮਨ ਦੇ ਸ਼ੌਂਕ ਪੂਰੇ ਕਰਨੇ ਨੇ, ਤੇ ਉਹਦੇ ਵਾਸਤੇ ਮੈਂ ਹੁਣ ਤੋਂ ਹੀ ਡਟ ਜਾਵਾਂ, ਮਿਹਨਤ ਕਰਨੀ ਚਾਲੂ ਕਰ ਦੇਵਾਂ ਤੇ ਕੋਈ ਨਾ ਕੋਈ ਅਜਿਹਾ ਕੰਮ ਕਰਾਂ ਜਿਹਦੇ ਨਾਲ ਮੇਰਾ ਟਾਈਮ ਪਾਸ ਵੀ ਹੋ ਜਾਵੇ ਤੇ ਮੇਰੇ ਖਰਚੇ ਵੀ ਪੂਰੇ ਹੋਣ। ਉਹ ਤੁਹਾਨੂੰ ਦਿਖਾਲਣ ਦੇ ਲਈ ਅਸੀਂ ਚੱਲ ਚੁੱਕੇ ਹਾਂ ਇਸ ਵੇਲੇ ਸਾਊਥ ਪਰਥ ਤੋਂ। ਸ਼ਾਮ ਦੇ 5 ਵੱਜ ਕੇ 40 ਮਿੰਟ ਹੋ ਚੁੱਕੇ ਨੇ। ਪੀਕ ਟਾਈਮ ਹੈ ਟ੍ਰੈਫਿਕ ਦਾ ਔਰ ਤੁਹਾਨੂੰ ਕਾਰਾਂ ਹੀ ਕਾਰਾਂ ਨਜ਼ਰੀਂ ਆਉਣਗੀਆਂ ਹਰ ਪਾਸੇ, ਕਿਉਂਕਿ ਛੁੱਟੀ ਦਾ ਟਾਈਮ ਹੋ ਚੁੱਕਾ ਹੈ। ਨਾਲ ਦੀ ਨਾਲ ਉੱਥੇ ਅਸੀਂ ਪਹੁੰਚਾਂਗੇ ਜਿੱਥੇ ਉਸ ਵਿਅਕਤੀ ਨੇ, ਸਟੂਡੈਂਟ ਨੇ ਕੋਈ ਆਪਣਾ ਕੰਮ ਕਾਰ ਸ਼ੁਰੂ ਕੀਤਾ ਹੈ, ਤੇ ਨਾਲ ਦੀ ਨਾਲ ਤੁਹਾਨੂੰ ਟ੍ਰੈਫਿਕ, ਸੜਕਾਂ, ਨਿਯਮ ਔਰ ਇੱਥੋਂ ਤੋਂ ਆਉਣ ਜਾਣੇ ਵਾਲੇ ਵਿਅਕਤੀ ਜਿਹੜੇ ਕਿ ਬਹੁਤ ਤੇਜ਼ ਜਾਂ ਹੌਲੀ ਗੱਡੀਆਂ ਨਹੀਂ ਚਲਾਉਂਦੇ,
In 600 metres, take the exit on the
ਜੋ ਵੀ ਡਾਇਰੈਕਸ਼ਨ ਦਿੱਤੀ ਗਈ ਹੈ, ਉਸੇ ਹੀ ਡਾਇਰੈਕਸ਼ਨ ਦੇ ਹਿਸਾਬ ਨਾਲ ਆਪਣੀ ਗੱਡੀ ਦਾ ਸਪੀਡ ਰੱਖਦੇ ਨੇ ਔਰ ਲੈ ਕੇ ਜਾਂਦੇ ਨੇ ਆਪਣੀ ਗੱਡੀ ਨੂੰ ਬਹੁਤ ਹੀ ਅੱਛੀ ਰਫ਼ਤਾਰ ਤੇ।
Take the exit on the Left.
ਅਸੀਂ ਦੇਖ ਰਹੇ ਹਾਂ, ਇਹ ਐਗਜ਼ਿਟ ਆ ਗਿਆ ਕਿ ਅਸੀਂ ਜਿਹੜਾ ਮੇਨ ਹਾਈਵੇ ਆ, ਉਹਦੇ ਤੋਂ ਉਤਰ ਕੇ ਖੱਬੇ ਪਾਸੇ ਜਾ ਰਹੇ ਹਾਂ ਤੇ ਲਿਖਿਆ ਹੈ ਕਿ ਇੱਥੇ ਸਪੀਡ ਲਿਮਟ ਜਿਹੜੀ ਹੈ 35 ਹੋ ਗਈ ਹੈ ਔਰ ਬਹੁਤ ਹੀ ਵਧੀਆ ਡਾਇਰੈਕਸ਼ਨ ਦਿੱਤੀ ਹੈ। ਮੋੜ ਲੰਘਣ ਤੋਂ ਬਾਅਦ ਨਾਲ ਹੀ 60 ਦਾ ਜ਼ੋਨ ਆ ਗਿਆ। ਇਸ ਜ਼ੋਨ ਦੇ ਵਿੱਚ 60 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਆਪਾਂ ਆਪਣੀ ਕਾਰ ਨੂੰ ਚਲਾ ਸਕਦੇ ਹਾਂ। ਗ੍ਰੀਨਰੀ ਬਹੁਤ ਹੈ ਦੋਨਾਂ ਸਾਈਡਾਂ ਤੇ। ਅੱਗੇ ਰੈੱਡ ਲਾਈਟ ਆ ਗਈ ਹੈ ਤੇ ਆਪਣੇ ਆਪ ਹੀ ਇੱਥੇ ਸਾਰੀਆਂ ਗੱਡੀਆਂ ਰੁਕ ਗਈਆਂ ਨੇ ਦੋਨਾਂ ਸਾਈਡਾਂ ਦੀਆਂ। ਕੋਈ ਵੀ ਪੁਲਿਸ ਦਾ ਇੱਥੇ ਆਦਮੀ ਨਹੀਂ ਖੜ੍ਹਾ ਜਿਹੜਾ ਰੋਕੇਗਾ ਜਾਂ ਤੁਹਾਨੂੰ ਕਹੇਗਾ ਕਿ ਤੁਸੀਂ ਗੱਡੀ ਕਿਉਂ ਕ੍ਰਾਸ ਕੀਤੀ ਹੈ। ਥਾਂ ਥਾਂ ਤੇ ਕੈਮਰੇ ਲੱਗੇ ਨੇ ਜਿਹੜੇ ਚਲਾਨ ਕੱਟ ਕੇ ਤੁਹਾਡੇ ਘਰ ਭੇਜ ਦੇਣਗੇ। ਗ੍ਰੀਨ ਹੋ ਗਈ ਹੈ ਤੇ ਅਸੀਂ ਫੇਰ ਅੱਗੇ ਚੱਲ ਪਏ ਹਾਂ। ਇੱਥੇ ਇੱਕ ਵਿਲੱਖਣ ਚੀਜ਼ ਜਿਹੜੀ ਦੇਖਣ ਚ ਹੈ ਕਿ ਜਿੱਥੇ ਵੀ ਰਿਹਾਇਸ਼ੀ ਏਰੀਆ ਕੀਤਾ ਹੈ, ਉਹਨੂੰ ਪੱਧਰਾ ਨਹੀਂ ਕੀਤਾ। ਜੇ ਉੱਚਾ ਏਰੀਆ ਆ ਗਿਆ ਹੈ ਤੇ ਉਸ ਨੂੰ ਉੱਚਾ ਲੈ ਗਏ, ਜੇ ਡਾਊਨ ਹੈ ਤੇ ਉਸ ਤਰ੍ਹਾਂ ਹੀ ਉਹਨੂੰ ਡਾਊਨ ਲੈ ਗਏ ਨੇ। ਘਰਾਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੈ, ਕਿਉਂਕਿ ਨੇਚਰ ਨੂੰ ਨਹੀਂ ਛੇੜਿਆ ਗਿਆ। ਰੈੱਡ ਲਾਈਟ ਫੇਰ ਆ ਗਈ ਹੈ। ਆਹ ਸਾਈਡ ਤੇ ਡਸਟਬਿਨ ਲੱਗੇ ਹੋਏ ਨੇ, ਕਿਉਂਕਿ ਵਾਰ ਨੇ ਵੀ ਸੰਡੇ, ਮੰਡੇ, ਟਿਊਜ਼ਡੇ, ਅਲੱਗ-ਅਲੱਗ ਦਿਨ ਨੇ, ਜਿਨ੍ਹਾਂ ਦਿਨਾਂ ਦੇ ਵਿੱਚ ਜੋ ਵੀ ਅਸੀਂ ਘਰ ਦਾ ਕੂੜਾ ਕਰਕਟ ਹੈ, ਉਹਨੂੰ ਬਿਨ ਕਰਕੇ ਇਹਨਾਂ ਬਿਨਾਂ ਦੇ ਵਿੱਚ ਪਾ ਕੇ ਘਰ ਦੇ ਬਾਹਰ ਰੱਖ ਦੇਣਾ ਹੈ ਤੇ ਇਹ ਕੌਂਸਲ ਦਾ ਟਰੱਕ ਆਏਗਾ ਤੇ ਉਹ ਚੱਕ ਕੇ ਲੈ ਕੇ ਜਾਏਗਾ। ਸੁੱਕਾ ਕੂੜਾ, ਗਿੱਲਾ ਕੂੜਾ ਅਲੱਗ-ਅਲੱਗ ਪਾਉਣਾ ਹੈ। ਪੀਲੇ ਰੰਗ ਦਾ ਜਿਸ ਦੇ ਉੱਪਰ ਢੱਕਣ ਲੱਗਾ ਹੋਇਆ ਬਿਨ ਤੇ, ਉਹਦੇ ਵਿੱਚ ਸੁੱਕਾ ਕੂੜਾ ਪਾਉਣਾ ਹੈ। ਜਿਹੜਾ ਬਿਨ ਵੀ ਹਰੇ ਰੰਗ ਦਾ ਹੈ ਤੇ ਉਹਦੇ ਵਿੱਚ ਢੱਕਣ ਵੀ ਹਰੇ ਰੰਗ ਦਾ ਲੱਗਾ ਹੈ, ਉਹਦੇ 'ਚ ਗਿੱਲਾ ਕੂੜਾ ਪਾਉਣਾ ਹੈ। 15 ਦਿਨ ਬਾਅਦ ਸੁੱਕਾ ਕੂੜਾ ਚੱਕਿਆ ਜਾਂਦਾ ਹੈ
In 400 left.
ਤੇ ਹਫ਼ਤੇ ਬਾਅਦ ਗਿੱਲਾ ਕੂੜਾ, ਕਿਉਂਕਿ ਜਿਹੜਾ ਗਿੱਲਾ ਉਹ ਛੇਤੀ ਸਮੈਲ ਮਾਰਨ ਲੱਗ ਪੈਂਦਾ ਹੈ ਤੇ ਘਰ ਦੇ ਆਲੇ ਦੁਆਲੇ ਬਦਬੂ ਆਉਣੀ ਚਾਲੂ ਹੋ ਜਾਂਦੀ ਹੈ, ਬੈਕਟੀਰੀਆ ਉਹਦੇ 'ਚ ਜਲਦੀ ਪੈਦਾ ਹੋ ਜਾਂਦੇ ਨੇ।
Left.
ਇਸ ਕਰਕੇ ਉਹਨੂੰ ਹਫ਼ਤੇ 'ਚ ਹੀ ਚੱਕ ਲਿਆ ਜਾਂਦਾ ਹੈ। ਥਾਂ ਥਾਂ ਤੇ ਰੈੱਡ ਲਾਈਟ ਨੇ ਔਰ ਆਹ ਬੱਸ ਸਟੈਂਡ ਹੈ, ਜਿਹੜਾ ਕਿ ਇੱਥੋਂ ਬੱਸ ਚੱਲਦੀ ਹੈ ਤੇ ਬੱਸ ਸਟਾਪ ਹੈ, ਜਿੱਥੇ ਰੁਕ ਕੇ ਸਵਾਰੀ ਨੂੰ ਉਤਾਰ ਕੇ ਜਾਂਦੀ ਹੈ। ਦੂਸਰੀ ਸਾਈਡ ਤੇ ਸਵਾਰੀ ਨੂੰ ਲੈਣ ਵਾਸਤੇ ਆ। ਜੇ ਇੱਥੋਂ ਕਿਸੇ ਨੇ ਅੱਗੇ ਵੀ ਜਾਣਾ ਹੈ ਤਾਂ ਉਹ ਇੱਥੋਂ ਵੀ ਚੜ੍ਹ ਸਕਦਾ ਹੈ, ਦੋਨਾਂ ਸਾਈਡਾਂ ਤੋਂ ਹੀ। ਚੌਂਕ ਹੈ, ਕਾਫੀ ਇਸ ਵੇਲੇ ਟ੍ਰੈਫਿਕ ਹੈ, ਜਿਹਦੇ ਕਰਕੇ ਥਾਂ ਥਾਂ ਤੇ ਰੈੱਡ ਲਾਈਟ ਦੇ ਕਾਫੀ ਰਸ਼ ਹੈ। ਅਸੀਂ ਇਸ ਵੇਲੇ ਪਹੁੰਚ ਗਏ ਹਾਂ ਉਸ ਪੈਟਰੋਲ ਪੰਪ ਤੇ ਜਿੱਥੇ ਅਸੀਂ ਪਹੁੰਚਣਾ ਸੀ। ਆਮ ਤੌਰ ਤੇ ਤੁਸੀਂ ਦੇਖਿਆ ਹੈ ਕਿ ਪੈਟਰੋਲ ਪੰਪ ਤੇ ਸਾਨੂੰ ਤੇਲ ਮਿਲਦਾ ਹੈ, ਡੀਜ਼ਲ ਮਿਲਦਾ ਹੈ, CNG gas ਮਿਲਦੀ ਹੈ, ਪੈਟਰੋਲ ਮਿਲਦਾ ਹੈ ਔਰ ਕੌਫੀ ਹੋਰ ਸਨੈਕਸ ਵਗੈਰਾ ਮਿਲਦੇ ਨੇ। ਪਰ ਇਸ ਪੈਟਰੋਲ ਪੰਪ ਤੇ ਹੋਰ ਸਾਨੂੰ ਕੀ ਅਲੱਗ ਮਿਲਦਾ ਹੈ, ਉਹ ਅਸੀਂ ਦੇਖਾਂਗੇ।
Turn right, then your destination will be on the left.
ਜਿਹੜਾ ਕਿ ਨਵਾਂ ਇੱਥੇ ਚਾਲੂ ਕੀਤਾ ਗਿਆ ਹੈ ਇਸ ਪੈਟਰੋਲ ਪੰਪ ਤੇ। ਹੁਣ ਅਸੀਂ ਪਹੁੰਚ ਚੁੱਕੇ ਹਾਂ ਉਸ ਸਾਈਟ ਤੇ ਜਿਹੜੀ ਪੈਟਰੋਲ ਪੰਪ ਦੇ ਬਿਲਕੁਲ ਨਾਲ ਹੈ, ਜਿੱਥੇ ਇਹ ਬਫੇ ਸਟਾਰਟ ਕੀਤਾ ਹੈ। ਇਹਦਾ ਨਾਂ ਰੱਖਿਆ ਹੈ ਸਹਾਰਾ ਕਬਾਬ। ਨਾਲ ਬਫੇ ਮਿਲੇਗਾ। ਇੱਥੇ ਤੁਹਾਨੂੰ ਮਿਲੇਗਾ ਕਬਾਬ, ਚਿਕਨ ਮਿਕਸ, ਫਲੈਟਡ, ਡੋਨਰ ਮੀਲ, ਲਾਰਜ, ਰੈਗੂਲਰ ਦੋਨੋਂ ਮਿਲਣਗੇ। ਮੀਟ ਬਾਕਸ ਮਿਲੇਗਾ, ਪਲੇਟਰ ਮਿਲੇਗਾ, ਬਰਗਰ ਮਿਲੇਗਾ, coffee, drinks, breakfast, chips, rice, dessert, curry, ਕਾਫੀ ਕੁਛ ਤੁਹਾਨੂੰ ਬਫਟ ਦੇ ਨਾਲ ਨਾਲ ਇਸ ਇੱਕੋ ਹੀ ਥਾਂ ਤੇ ਤੁਹਾਨੂੰ ਸਾਰਾ ਕੁਛ ਮਿਲੇ। ਜਿਸ ਤਰ੍ਹਾਂ ਕਿ ਇਸ ਦਾ ਨਾਂ ਹੀ ਕਬਾਬ ਰੱਖਿਆ ਹੋਇਆ ਹੈ, ਤੁਹਾਡੇ ਸਾਹਮਣੇ ਤਿਆਰ ਹੋ ਰਿਹਾ ਡੋਨਰ, ਜਿਹਦੇ ਵਿੱਚ ਬੀਫ ਤੇ ਲੈਂਬ ਦੋਨੇ ਮਿਕਸ ਕਰਕੇ ਇਸ ਨੂੰ ਤਿਆਰ ਕੀਤਾ ਜਾਂਦਾ ਹੈ। ਤੇ ਦੂਸਰੀ ਸਾਈਡ ਤੇ ਬਿਲਕੁਲ ਨਾਲ ਹੀ ਤਿਆਰ ਹੋ ਰਿਹਾ ਹੈ ਚਿਕਨ ਕਬਾਬ।
ਬਹੁਤ ਸਲੋ ਘੁੰਮ ਰਿਹਾ। ਦੋਨੇ ਤਿਆਰ ਹੋ ਰਹੇ ਨੇ।
Yeah, that small one is okay. I tasted and everything is okay. Everything other. हाँ जी, ये हो गई चिकन लैम्ब करी, ये बटर चिकन, ये दाल मखनी, ये प्लेन राइस, ये हो गया हमारा होममेड समोसा और यहाँ पे है हमारा होममेड स्टाइल चिकन करी।
ये आपका टाइम क्या है? कितने से बजे से लेके कितने बजे तक आप तैयार करते हो?
हम सुबह 10 बजे से शाम 12 बजे तक खुलते हैं, सातों दिन ही खुलते हैं।
तो इसका जो किसी ने टेक अवे करना हो तो वो भी आपके पास प्रबंध है?
हाँ जी, टेक अवे, डाइनिंग सब कुछ के लिए। डिलीवरी फ़िलहाल के लिए नहीं है, लेकिन बाद में वो भी प्लानिंग कर रहे हैं। अभी टेक अवे और डाइनिंग अवेलेबल है।
जिन लोगों को बहुत भूख लगी होती है और अच्छा खाना चाहते हो तो आप उनको क्या कहना चाहेंगे?
हाँ जी। अगर आप एक बार आओगे तो आप बाकी जगह पे जाओगे नहीं, ऐसा बना के खिलाएंगे।
ये जो आपका हैगा, ये स्पॉट है जहां आपने चालू किया हुआ है, काम बहुत अच्छा है। वो ये किस रोड पर है और किस एरिया पे है?
ये अभी 427 ग्रेट ईस्टर्न हाईवे पे है। इसका नाम है सहारा कबाब। ये अभी एयरपोर्ट के नज़दीक है और बेलमोंट की भी नज़दीक है।
फिर तो बहुत खुशी की बात है कि जो भी एयरपोर्ट में कोई जा रहा है कहीं, उसको भूख लगी है, रास्ते में रुक कर खा कर जा सकता है।
हाँ जी।
और इंटरनेशनल या नेशनल कोई भी फ्लाइट लेकर वापस आता है तो उसको भूख लगी है तो वो भी रास्ते में ब्रेक मार के यहीं रुक सकता है।
हाँ जी, और हमारा खाना का टेस्ट ले सकता है और जब वापस आएगा फिर दोबारा आएंगे लोग।
Thank you.
Okay.